ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇਸ ਦੂਜਾ D I Y ਦੋ ਨੰਬਰ ਵੀਡੀਓ ਦੇ ਵਿੱਚ ਇੱਕ ਹੋਰ ਅਸੀਂ ਆਈਡੀਆ ਤੁਹਾਨੂੰ ਸਮਝਾਉਣ ਦਾ ਜਾ ਰਹੇ ਹਾਂ। ਇਹ ਅਸੀਂ ਤੁਹਾਨੂੰ ਦੱਸਣਾ ਹੈ। ਇਹ ਸਾਡੇ ਕੋਲ ਇਸ ਤਰ੍ਹਾਂ ਦੇ ਲੱਕੜ ਦੇ ਸਪੂਨ ਹੈ। ਇਹ ਸਾਡੇ ਮਾਰਕੀਟ ਵਿੱਚੋਂ ਆਉਂਦੇ ਆ। ਜਦੋਂ ਆਪਾਂ ਕੋਈ ਖਾਣ ਵਾਲੀ ਚੀਜ਼ ਮਾਰਕੀਟ ਤੋਂ ਲੈ ਕੇ ਆਉਂਦੇ ਆ, ਉਹਦੇ ਵਿੱਚ ਆਈਸਕ੍ਰੀਮ ਖਾਣ ਵਾਲੇ ਜਾਂ ਜਿੱਦਾਂ ਹੁਣ ਸਰਦੀਆਂ ਕੋਈ ਮਠਿਆਈ, ਅਸੀਂ ਰਸਗੁੱਲੇ, ਗੁਲਾਬ ਜਾਮਣ ਵਗੈਰਾ ਸਾਡੇ ਆਉਂਦੇ, ਉਹਦੇ ਨਾਲ ਸਾਨੂੰ ਇਹ ਚਮਚ ਮਿਲਦੇ ਆ। ਅਤੇ ਇਹਨੂੰ ਅਸੀਂ ਕਿਵੇਂ ਸੁੱਟ ਅਸੀਂ ਸੁੱਟ ਦਿੰਦੇ ਵੇਸਟ ਸਮਝ ਕੇ, ਅਸੀਂ ਸੁੱਟਣੇ ਨਹੀਂ ਹੈ। ਕਿਵੇਂ ਅਸੀਂ ਘਰ ਵਿੱਚ Use ਕਰਨੇ ਆ। ਇਸ ਤਰ੍ਹਾਂ ਨਾ ਅਸੀਂ ਇਹਨੂੰ ਗਰਮ ਅਸੀਂ ਗਰਮ ਮਸਾਲੇ ਡੱਬੀ ਲਈ। ਦੇਖੋ, ਇਹ ਅਸੀਂ ਡੱਬੀ ਦੇ ਵਿੱਚ ਗਰਮ ਮਸਾਲਾ ਪਾ ਪਾ ਕੇ ਰੱਖਿਆ ਹੋਇਆ ਹੈ। ਇਹ ਵੀ ਮਾਰਕੀਟ ਵਿੱਚ ਡੱਬੀ ਆਈ ਹੈ। ਇਹ 'ਚ ਅਸੀਂ ਗਰਮ ਮਸਾਲਾ ਪਾ ਕੇ ਰੱਖਿਆ। ਦੇਖੋ, ਇਸ 'ਚ ਇਸ ਤਰ੍ਹਾਂ ਇਸ ਚਮਚ ਨਾਲ ਨੂੰ ਅਸੀਂ ਇਸ ਦੇ ਵਿੱਚ ਰੱਖਾਂਗੇ। ਇਸ ਤਰ੍ਹਾਂ ਸਾਈਜ਼ ਦੇਖ ਲੈਣਾ, ਵੱਡਾ ਹੈ, ਛੋਟਾ ਹੈ। ਮੈਂ ਇਸ ਤਰ੍ਹਾਂ ਕਰਕੇ ਜੇ ਅਸੀਂ ਜ਼ਿਆਦਾ ਇਸ ਤਰ੍ਹਾਂ ਪਾਵਾਂਗੇ, ਜ਼ਿਆਦਾ ਪੈ ਜਾਂਦਾ, ਘੱਟ ਪੈ ਜਾਂਦੇ, ਜ਼ਿਆਦਾ ਪੈਂਦੇ, ਬੱਚੇ ਜ਼ਿਆਦਾ ਚੀਜ਼ ਪਾ ਦਿੰਦੇ, ਕੁਛ ਖਿਲਾਰ ਦਿੰਦੇ। ਇਸ ਕਰਕੇ ਨਾ ਅਸੀਂ ਇਸ ਚਮਚ ਨੂੰ ਇਹਦਾ ਨਾਪ ਲੈ ਕੇ ਇਸ ਤਰ੍ਹਾਂ ਬਸ ਇਸ ਤਰ੍ਹਾਂ ਕਰਕੇ, ਇੱਦਾਂ ਕਰਕੇ ਨਾ ਅਸੀਂ ਆਪਣੀ ਜਿੰਨਾ ਲੋੜ ਅਨੁਸਾਰ, ਜਿੰਨੀ ਇੱਛਾ ਮੁਤਾਬਕ ਆਪਣਾ ਅਸੀਂ ਇਹਦਾ ਇਹਨੂੰ ਵਰਤ ਸਕਦੇ ਹਾਂ। ਇੱਦਾਂ ਹੀ ਚਮਚ ਸਾਨੂੰ ਸੁੱਟਣੇ ਨਹੀਂ ਚਾਹੀਦੇ। ਇਸ ਤਰ੍ਹਾਂ ਸਾਨੂੰ ਨਾ ਘਰ ਦੇ ਵਿੱਚ ਵਰਤਣੇ, ਕਿਸੇ ਵੀ ਡੱਬੀ 'ਚ ਵਰਤ ਸਕਦੇ ਹਾਂ ਅਸੀਂ। ਗਰਮ ਮਸਾਲਾ, ਚਾਹ ਦਾ ਮਸਾਲਾ, ਨਮਕ ਜਿਸ ਤਰ੍ਹਾਂ ਹਲਕਾ ਹੋਵੇ ਜਾਂ ਜਿਸ ਤਰ੍ਹਾਂ ਕਾਲੀ ਮਿਰਚ, ਜੀਰਾ ਹੋਵੇ, ਗਿੱਲੇ ਹੱਥ ਨਾ ਪਾਏ ਹੋਣ ਚੀਜ਼ ਦੇ ਵਿੱਚ, ਇਸ ਤਰ੍ਹਾਂ ਅਸੀਂ ਨਾ ਚਮਚਿਆਂ ਨੂੰ ਵਰਤ ਸਕਦੇ ਹਾਂ। ਅਤੇ ਦੂ ਸਤਿ ਸ੍ਰੀ ਅਕਾਲ।